ਓਕੇ, ਕਹਿੰਦਾ ਕੱਚੀਆਂ ਕੰਧਾਂ ਨਾ ਟੱਪ ਵੇ, ਪਿੰਡ ਤੂੰ ਤੇ ਆਜੂ। ਤੂੰ ਤੋਂ ਗਿਆ।
ਅਸੀਂ ਭਾਜੀ ਪਤਾ ਕਿੱਥੋਂ ਆਉਂਦੇ ਆ? ਹੁਣ ਇਹ ਮੁੰਡੇ ਨੂੰ ਆ ਜਿਹੜੇ ਸਪੈਸ਼ਲ ਵੀਜ਼ੇ ਵਾਲੇ ਨੂੰ।
ਮੈਂ ਭਾਜੀ ਬਹੁਤ ਦੂਰੋਂ ਆਂਦਾ, ਰੱਬ ਦੀ ਧੁੰਨੀ ਕੋਲੋਂ ਆਇਆ ਦੋਵੇਂ ਪਹਿਲਾਂ ਮੋਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਮੈਂ ਨਾ ਗੁਰਸ਼ਾਨ ਸਿੰਘ ਵਾਸਤੇ ਲੈ ਕੇ ਆਇਆ ਕੁਰਨੇਤੀਆਂ, ਕਿਉਂਕਿ ਗੁਰਸ਼ਾਨ ਨੂੰ ਛੁੱਟੀ ਹੈ ਆਪਣੇ ਨੂੰ ਅੱਜ, ਤੇ ਮੈਂ ਕਿਹਾ ਗੁਰਸ਼ਾਨ ਵੀ ਉੱਠਣ ਤੋਂ ਪਹਿਲਾਂ ਪਹਿਲਾਂ ਨਾ ਕਰਨੇਤੀਆਂ ਲੈ ਕੇ ਫਿਰ ਇਕੱਠੇ ਚਾਹ ਪੀਨੇ ਆ। ਉੱਠ ਪੁੱਤਰੀ,
ਛੁੱਟੀ ਹੁੰਦੀ ਹੈ, ਪਤਾ ਲੱਗਦਾ ਪੂਰਾ ਪਏ ਤੋਂ ਵੀ ਛੁੱਟੀ ਹੈ।
ਰਿਲੈਕਸ ਰਿਲੈਕਸ ਫੀਲ ਕਰਦਾ ਸ਼ਾਨ ਵੀ, ਰਿਲੈਕਸ ਵੀ ਕਰਦਾ।
ਹੋਰ ਹੋਰ।
ਤੇਰੀ ਪਸੰਦ ਦੇ ਲੈ ਕੇ ਆਇਆ ਕਰਨੇਤੀਆਂ ਮੈਂ ਸਾਰੀਆਂ ਕਰਨੇਤੀਆਂ।
ਪਸੰਦ ਨਹੀਂ।
ਹੋਰ ਕੀ,
ਚਾਹ ਸੀ ਪੀ ਲਈ ਬਸ।
ਚਾਹ ਪੀ।
ਚਾਹ ਤੇ ਪੀ ਵੀ ਲਈ।
ਹਾਂਜੀ।
ਮਨ ਤਾਂ ਤੇ ਮੇਰੀ ਵੇਟ ਕਰੂੰਗੀ, ਤੁਸੀਂ ਤਾਂ ਮੇਰੀ ਵੇਟ ਹੀ ਨਹੀਂ ਕੀਤੀ।
ਸਾਡੀ ਚਾਹ ਰੱਖ ਤੇ ਗੁਰਸ਼ਾਨ ਵੀ ਚਾਹ ਬਣਾਈ ਸੀਗੀ, ਅਸੀਂ ਦੋਨਾਂ ਨੇ ਪੀ ਲਈ।
ਹਾਂ ਚੱਲ ਵਧੀਆ ਹੋ ਗਿਆ ਤਾਂ ਫਿਰ ਬਣਾਓ ਵਧੀਆ ਗਰਮ ਕਰ ਚਾਹ ਮਾੜੀ ਕਹਿੰਦੀ, ਫਿਰ ਚਾਹ ਪੀਨੇ ਆ।
ਹਾਂਜੀ।
ਹੈ ਕਰਨੇਤੀ ਵਧੀਆ, ਛੁੱਟੀ ਦੀਆਂ ਮੌਜਾਂ ਹੀ ਮੌਜਾਂ, ਹੈਨਾ?
ਹਾਂਜੀ ਹਾਂ। ਹਾਂਜੀ।
ਹਨਾ ਪੈਂਤੀ, ਸਾਡੀ ਪੈਂਤੀ ਰੋਜ਼ ਮਿੱਤਰ ਮੌਜਾਂ ਹੋਣੀ ਹੈ, ਸਾਡੀ ਪੈਂਤੀ ਰੋਜ਼ ਮਿੱਤਰ ਮੌਜਾਂ ਹੋਣੀ ਹੈ। ਐਨਕ ਹੈ ਲਾਉਣੀ ਹੈ, ਲਾਉਣੀ ਐਨਕ।
ਇਹ ਕਹਿੰਦੇ ਮੈਨੂੰ ਖਿਲਾਓ।
ਤੂੰ ਤਾਂ ਚੱਕਦਾ ਤੋਲ ਦਿੰਦੇ ਇਹਨੂੰ ਉੱਪਰ ਵੱਟੇ ਵਾਂਗੂ ਓਏ। ਹੂੰ ਅੱਖਾਂ ਜੋ ਅੱਖਾਂ ਅੱਖਾਂ, ਆਪਕੀ ਆਂਖੋਂ ਮੇਂ ਖਤਰਾ ਹੈ।
ਛੱਡੇ ਛੱਡੇ।
ਹੈਲੋ ਕਰੋ, ਹੈਲੋ ਕਰੋ, ਹੈਲੋ ਕਰੋ ਫਿਰ।
ਉਹ
ਨਾ ਬਈ ਨਾ, ਅੱਜ ਵੀ ਹੋਰ ਸਿਰ ਨਹਾਉਣਾ, ਕੀ ਕਰਨਾ?
ਨਹੀਂ ਨਹੀਂ, ਸਰ ਕੱਲ ਨੂੰ ਜਾਂ ਅੱਜ ਸ਼ਾਮ ਨੂੰ।
ਕੱਲ ਨੂੰ ਹੋਣਾ। ਹੁਣ ਤਾਂ ਸਿਰ ਅੱਛਾ, ਹੁਣ ਗੁਰਸ਼ਾਨ ਸਿਰ ਬਾਈ, ਗੁਰਸ਼ਾਨ ਦਾ ਰੇਡੀਓ। ਮੈਨੂੰ ਤਾਂ ਇਹ ਮੈਂ ਸੁੱਤਾ ਪਿਆ ਹੂੰ ਤੁਹਾਨੂੰ ਵੀ ਜਾ ਕੇ ਮੈਂ ਤੁਹਾਨੂੰ ਸਰਪ੍ਰਾਈਜ਼ ਦਊਂਗਾ, ਵੀ ਸਰਪ੍ਰਾਈਜ਼ ਦਊਂਗਾ ਕਿ ਮੈਂ।
ਨਾ ਹੁਣ ਵਜੇ ਤੱਕ। ਅੱਛਾ,
ਤੂੰ ਵੀ ਜਲਦੀ ਉੱਠ ਖੜਿਆ ਜੇ।
ਸਰਪ੍ਰਾਈਜ਼ ਕਰਤਾ ਫਿਰ ਖਰਾਬ।
ਕਿੱਧਰ ਗਿਆ
ਆ ਬੈਠਾ ਅੰਦਰ ਵੀ।
ਪੈਂਤੀ? ਤੂੰ ਕਿੱਥੇ ਚਲ ਗਈ ਤੀ? ਤੂੰ ਕੀ ਕਰਨ ਲੱਗਿਆ ਇੱਥੇ ਬੈਠ ਕੇ? ਹੈ ਲੁਕਿਆ ਬੈਠੇ ਇੱਥੇ, ਸਾਰਾ ਘਰ ਲੱਭਦਾ ਅੰਦਰ ਅਸੀਂ। ਹੈ ਪੈਂਤੀ, ਆ ਗੋਲ ਲੁਕਿਆ ਬੈਠੇ ਇਹਦੇ। ਚਲੇ ਪੁੱਤਰੀ ਫਿਰ ਇਹਨੂੰ ਅੰਦਰ ਵੜ ਦੇ ਇੱਕ ਵਾਰ ਪੁੱਤ, ਫਿਰ ਇਹਨੇ ਬਾਹਰ ਭੱਜਣਾ ਹੈ।
ਚਲੋ।
ਐਂ ਕਰ ਦੇ ਮੈਂ, ਚੱਲ ਅੰਦਰ ਆ। ਸਲਿੱਪਾਂ ਸਲਿੱਪਾਂ ਹੀ ਕੱਢਦਾ ਜਾਂਦਾ। ਖੋਲ ਗੇਟ। ਸ਼ਮਾ, ਕੀ ਬਣਾਉਣਾ ਖਾਣ ਨੂੰ? ਖਾਣ ਵਾਸਤੇ ਕੀ ਬਣਾਉਣਾ?
ਸੋਚਦੀ ਹੁੰਦੀ ਜੀ, ਸੋਚਿਆ ਨਹੀਂ।
ਲੈ ਵੀ ਅੱਜ ਗੁਰਸ਼ਾਨ ਨੂੰ ਪੁੱਛਣਾ, ਗੁਰਸ਼ਾਨ ਕੀ ਬਣਾਉਣਾ ਖਾਣ ਵਾਸਤੇ। ਜੋ ਗੁਰਸ਼ਾਨ ਕਹੂਗਾ ਨਾ ਅੱਜ ਆਪ ਉਹੀ ਬਣਾਵਾਂਗੇ ਤੇ ਉਹੀ ਖਾਵਾਂਗੇ। ਗੁਰਸ਼ਾਨ ਨੇ ਬਣਾਊ, ਗੁਰਸ਼ਾਨ ਨੇ ਖਿਲਾਊ ਸਾਨੂੰ ਅੱਜ ਤਾਂ।
ਅੱਜ
ਕੀ ਬਣਾਉਣਾ ਫਿਰ ਖਾਣ ਵਾਸਤੇ?
ਗੁਰਸ਼ਾਨ ਵੀ ਕਹਿੰਦਾ ਪਾਸਤਾ ਖਾਣਾ, ਫਿਰ ਪਾਸਤਾ ਬਣਾ ਲੈਂਦੇ ਹਾਂ।
ਪਾਸਤਾ ਬਣਾਈਆਂ
ਤੇ ਕਰਾ ਲੈਣੀ ਆ।
ਹੱਥ ਕਰਾ ਦੇਣੀ ਹੈ। ਲਓ ਵੀ ਅੱਜ ਮਿੱਤਰੋ ਪਾਸਤਾ ਬਣੂ ਘਰੇ ਆਪਣੇ। ਅਸੀਂ ਇੱਕ ਵਾਰ ਜਾਈਏ ਆਪਣਾ ਸਮਾਨ ਜਾ ਚੱਕ ਲੈ ਇੱਕ ਵਾਰੀ।
ਲਿਆ
ਬੀਰਾ ਪੂਰਾ ਮੇਰੇ ਸਾਰੇ ਲੱਗਣਾ ਫਰਿੱਜ ਵਿੱਚ ਆਪਣੇ। ਇੱਕ ਵਾਰੀ ਫਰਿੱਜਾਂ ਫਰੁੱਜਾਂ ਭਰਦੀ ਆਪਣੀ ਆ, ਤੇ ਉਸ ਤੋਂ ਬਾਅਦ ਫਿਰ ਆਪਾਂ ਨਾਲ ਉਧਰੋਂ ਆਉਂਦੇ। ਪਾਸਤਾ ਤਾਂ ਪਿਆ ਆਪਣੇ ਘਰੇ ਹਨਾ।
ਥੋੜਾ ਲੈ ਵੀ ਆਏ।
ਬਣਾਉਣਾ ਕਿਹੜਾ ਪਾਸਤਾ ਹੈ? ਹਾਂ, ਕਿਹੜਾ ਬਣਾਉਣਾ?
ਬਣਾਉਣਾ ਹੈ ਦੂਆ ਲੰਬਾ ਜਿਹਾ।
ਸਪਾਗੇਤੀ ਵਾਲਾ?
ਨਹੀਂ ਨਹੀਂ, ਉਹ
ਹਾਂ,
ਆਹ ਵਾਲਾ ਗੁਰਸ਼ਾਨ ਵੀ।
ਜਿਹੜਾ ਉਹ ਬਣਾਉਣਾ। ਇਹਦੇ ਪਾਸਤੇ ਮਿੱਤਰੋ ਬਹੁਤ ਤਰ੍ਹਾਂ ਦੇ ਪਾਸਤੇ ਆ।
ਆਹੀ ਬਣਾ ਲਵਾਂਗੇ।
ਆਹੀ ਬਣਾ ਲਾਂਗੇ।
ਆਹੀ ਬਣਾ।
ਵਿੱਚ ਇਹਦੇ ਕੀ ਪਾਉਣਾ ਫਿਰ? ਕੋਈ ਐਕਸਟਰਾ ਕੋਈ ਚੀਜ਼ ਪਾਉਣੀ ਕੋਈ?
ਹਾਂ, ਉਹ ਉੱਥੇ ਜਾ ਕੇ ਦੱਸਾਂਗੇ।
ਹਾਂ, ਉਹ ਸਾਹਮਣੇ ਮਾਰਕੀਟ ਜਾ ਕੇ ਲੈ ਕੇ ਆਵਾਂਗੇ ਆਪਾਂ। ਲਓ ਪੈਂਥਰ ਆਪਣਾ ਫੇਰ ਮਿੱਤਰੋ ਬਾਹਰ ਚਲੇ ਗਿਆ।
ਇਹ ਹੋਰੀ ਜਾ ਕੇ ਬਹਿਣ ਲੱਗਿਆ। 35,000 ਪੁੱਤ ਅੰਦਰ ਚਲੋ, ਅੰਦਰ ਚਲੋ ਪੁੱਤ, ਅੰਦਰ ਚਲੋ। ਕਰ ਗੇਟ ਬੰਦ ਕਰ ਦੇ, ਦਰਵਾਜ਼ਾ ਬੰਦ ਕਰ ਦੇ। ਅੱਜ ਮੌਸਮ ਮਿੱਤਰੋ ਬਹੁਤ ਸੋਹਣਾ ਬਾਹਰ, ਧੁੱਪ ਲੱਗੀ ਹੈ ਪੂਰੀ ਐਨ ਕੜਾਕੇਦਾਰ, ਐਨ ਕੜਾਕੇਦਾਰ ਧੁੱਪ ਹੈ। ਠੰਡ ਠੁੰਡ ਦਾ ਮਿੱਤਰੋ ਜਮੀ ਗਾਇਬ ਹੋ ਗਈ ਜਮੀ ਐਨ, ਕਿਤੇ ਖੰਭ ਲਾ ਕੇ ਉੱਡ ਗਈ ਠੰਡ ਤਾਂ ਨਾ, ਠੰਡ ਖੰਭ ਲਾ ਕੇ ਉੱਡ ਗਈ ਹੈ।
ਹਾਂ।
ਕਿਦਾਂ ਰਮਨ ਸਿੰਘ?
ਵਧੀਆ ਵਧੀਆ, ਕਿੱਦਾਂ ਹੀ ਸਵਾਹ ਕੱਢੀ।
ਚੜ੍ਹਦੀ ਕਲਾ, ਸਵਾਹ ਕੱਢਤੀ ਆ ਮਿੱਤਰੋ। ਇਹ ਆਪਣੀ ਸਵਾਹ ਜਿਹੜੀ ਭੱਠੀ ਦੇ ਵਿੱਚ ਉਹ ਨਿਕਲਦੀ ਆ, ਇਹ ਹਫ਼ਤੇ ਦੇ ਵਿੱਚ ਆਪਾਂ ਨੂੰ ਇੱਕ ਜਾਂ ਦੋ ਵਾਰੀ ਕੱਢਣੀ ਪੈਂਦੀ ਆ। ਰਾਖ ਆਪਾਂ ਕਹਿੰਦੇ ਉਹਦੇ ਵਿੱਚੋਂ। ਐਂਬੂਲੈਂਸ ਘੁੰਮਦੇ ਐਂਬੂਲੈਂਸ। ਹਰਮਨ ਦੇ ਗੇੜਾ ਮਾੜਾ ਵੇ ਕਫੇ ਨੂੰ,
ਕਫੇ ਬਣਾ ਰਹੇ
ਕਫੇ ਬਣਾਈਏ ਮੜੀ ਜੀ, ਕਰਤੀ ਸਟਾਰਟ।
ਪਾਣੀ ਲੈਣਾ।
ਚਾਹ ਤਾਂ ਵੈਸੇ ਪੀ ਲਈ ਆਪਾਂ ਨੇ, ਕਰਨੇਤੀਆਂ ਖਾਧੀਆਂ ਦੋ। ਹਰਮਨ ਕਰਨੇਤੀ ਖਾ ਲਈ ਮਾਰ ਉੱਪਰ ਬਾਅਦ ਚ
ਓਕੇ, ਕਰਨੇ ਸੀ।
ਕਰਨੇਤੀ ਲਿਆਂਦੀ ਆ। ਤੇ ਤੁਸੀਂ ਹੁਣ ਦੇਖੋ ਇੱਧਰ ਕਿਹੜਾ ਸਮਾਂ ਲੱਗਣਾ ਫਿਰ ਜੀ ਮਾੜਾ ਜਿਹਾ। ਇੱਧਰ ਕੋਲੇ ਵੱਡੇ ਆਉਣੇ ਵਾਲੇ ਆ, ਆ ਉੱਪਰ ਨਿਗਾਹ ਮਾਰ ਲੈ ਮਾੜੀ ਜੀ। ਕੈਪਸੂਲ, ਕਫੇ ਕੈਪਸੂਲ ਜੇ ਲਿਖਣਾ ਲਿਖ ਲੈ ਕਾਪੀ ਮਾੜਾ ਜਿਹਾ,
ਕੋਲਾ ਲਤੀਨਾ, ਸਪਰਾਈਟ ਤੇ ਬੜਾ ਕੋਲਾ।
ਜੇ ਮਾੜਾ ਲਿਖਣਾ ਲਿਖ ਵੀ ਲੈ। ਹਰਮਨ ਬਕੇਰੀ ਵੱਲ
ਛੋਟੀਆਂ।
ਛੋਟੀਆਂ ਉਹ ਪਿੱਛੇ ਪਈਆਂ, ਉਹ ਦੇਖ ਬੰਕ ਦੇ ਜਾਫਰਾ ਕੋ ਲਿਆ ਹਨਾ, ਮਸਲਾ ਧਰਾ ਲਿਆ ਮਿੱਤਰੋ ਆਪਾਂ ਨੇ।
ਹਾਂਜੀ ਹਾਂਜੀ, ਹੁਣੇ ਹੀ ਹੈ।
ਤੇ ਕਾਫੀ ਥੋੜੀ ਐ ਦਵੇ। ਚਲੋ ਜੀ, ਆਹ ਤਾਂ ਸਾਰਾ ਓਕੇ ਸਾਰਾ ਨਾ। ਟੈਂਸ ਵੀ ਹੈਗੀ ਆ, ਮੈਂ ਕਹਿੰਦਾ ਚੈਸ ਆ ਹੈ ਨਹੀਂ ਆਊਗੀ ਥੋੜੀ ਜਿਹੀ
ਇੱਕੋ
ਵੱਡੀ ਹੈਗੀ ਆ ਤੇ ਪਿਕਲਸ ਹੈਗੀ ਆ ਵੱਡੀ ਹੈ ਨਹੀਂ ਲਿਖ ਲੈ ਪੁੱਤ ਬਣ ਕੇ। ਇੱਕ ਨੂਸਾ ਵੀ ਹੈਗੀ ਆ, ਛੋਟੀ ਪਰੋਨੀ ਲਿਖ ਲਾ।
ਓਕੇ।
ਤੇ ਇੱਧਰ ਲਿਖ ਲੈ ਕੋਕੋ ਕੋਲਾ ਜ਼ੈਰੋ ਲਿਖ ਲੈ, ਲੱਤੀ ਨਾਲ ਲਿਖ ਲੈ ਸਾਰੀ।
ਉਹ ਤਾਂ ਲਿਖਿਆ ਉਹ ਸਾਰੇ।
ਪਾਣੀ
ਪਾਣੀ ਨਤਰਾਲੇ ਹੈਗਾ ਆਪਣੇ?
ਪਾਣੀ।
ਹਾਂ ਚਲ ਲਿਖ ਲੈ ਪੁੱਤ। ਹੈਨਕਨ ਵੱਡੀ ਤਾਂ ਹੈਗੀ ਆਪਣੇ ਕੋਲ ਪਈ ਆ।
ਹਾਂਜੀ, ਉਹ ਪਈ, ਹਾਂਜੀ।
ਹਰ ਮਨ ਲਾਰੀ ਵਿੱਚ ਬਣ ਗਿਆ ਮਾਲਾ ਬਣ ਗਿਆ ਨਾ। ਛੋਟੀ ਪਰੋਨੀ ਲਿਖ ਲੈ ਕੱਲੀ ਬਸ। ਕਾਫੇ ਬਣ ਕੇ ਰੈਡੀ ਹੋ ਗਿਆ। ਲੈ ਹਰਮਨ ਸਿੰਘ
ਪਾਣੀ।
ਗਰਾਸੀ।
ਪ੍ਰੇਗੋ
ਪਾਣੀ ਕਿਹੜਾ?
ਆਪੇ ਬਣਾ ਲਈਏ।
ਪਾਣੀ ਵੱਡਾ।
ਨਤਰਾਲੇ ਪਾਣੀ ਵੱਡਾ ਇੱਕ ਆਸਾ ਚੱਕ ਲਾਂਗੇ ਫਿਰ ਜਾਂਤੇ ਦਾ ਵੱਡਾ ਹਨਾ।
ਉਹ ਸਾਰੇ ਫੋਟੋ।
ਚੱਲ ਭਾਈ ਬਸ ਓਕੇ ਆ। ਤੇ ਹੋਰ ਹਰਮਨ ਮਤਲਬ ਆਪਣਾ ਜਿਹੜਾ ਤੂੰ ਸਮਾਨ ਤੇਰੇ ਅੰਦਰ ਪਰਚੀ ਦਾ ਬਣਾ ਸਮਾਨ ਦੀ ਮੈਂ ਨਿਗਮ ਮਾਰੀ ਸਮਾਨ ਕਿਹੜਾ ਹੋਣਾ।
ਹਾਂਜੀ ਹਾਂਜੀ ਹਾਂਜੀ, ਠੀਕ ਹੋ ਗਿਆ।
ਜੰਫਰਾ ਕੋ ਦੇ ਗਿਆ ਮੋਜ਼ਰੇਲਾ, ਬਸ ਠੀਕ ਹੋ ਗਿਆ।
ਹਾਂਜੀ ਹਾਂਜੀ।
ਹੁਣ ਆਪਾਂ ਆ ਗਏ ਆ ਦੁਰੇਕਾ ਮਾਰਕੀਟ ਦੇ ਵਿੱਚ ਆਪਣੀਆਂ ਲੈਣ ਵਾਸਤੇ ਇੱਥੋਂ ਬੀਰਾਂ ਤੇ ਪਾਣੀ ਪੂਣੀ। ਇਹ ਮਾਰਕੀਟ ਮਿੱਤਰੋ ਇਦਾਂ ਦੀ ਆ ਨਾ, ਇੱਥੇ ਹਰ ਚੀਜ਼ ਮਿਲ ਜਾਂਦੀ ਆ, ਦੁਨੀਆ ਭਰ ਦੀ ਸ਼ਰਾਬ ਤੇ ਦੁਨੀਆ ਭਰ ਦੀ ਡਰਿੰਕਸ, ਜੂਸ ਹੋਣ, ਪਾਣੀ ਹੋਵੇ, ਹਰ ਚੀਜ਼ ਇੱਥੋਂ ਮਿਲ ਜਾਂਦੀ ਆ। ਤੇ ਆਪਾਂ ਚੱਕਣੀ ਆ ਪੁੱਤਰਾ ਛੋਟੀ ਪਰੋਨੀ ਇੱਥੋਂ ਚੱਕਣੀ ਆ। This one is ਵੱਡੀ ਪਰੋਨੀ, ਇਹ ਸਾਰੇ ਵੱਡੀਆਂ ਹੀ ਆ।
ਆ ਠੀਕ ਹੈ।
ਆ ਛੋਟੀ ਪਈ ਆ, ਲੈ ਮੈਂ ਚੱਕ ਲੈ, ਚੱਕ ਲੇਗਾ।
ਮੈਂ ਚੱਕ।
ਲੈ ਜੀ ਗੁਰਸ਼ਾਨ ਜਵਾਨ ਹੋ ਗਿਆ।
ਜਵਾਨੀ ਜੀ ਦੀ ਹੁੰਦੀ ਹੈ, ਜ਼ੋਰ ਫੜ ਕੇ ਜਾਣਾ।
ਜਵਾਨੀ ਜਵਾਨੀ ਕੰਮ ਕਰਨ ਵਾਸਤੇ ਹੁੰਦੀ ਆ ਬਸ ਬਹੁਤ ਇੱਕ। ਹਾਂ
ਜੋਸ਼ ਆਇਆ ਜਾਂਦਾ ਮੇਰੇ, ਜੋਸ਼ ਆਇਆ ਜਾਂਦਾ।
ਹੈ ਜੋਸ਼ ਆ ਜਾਂਦਾ। ਤੇ ਫਿਰ ਆਪਾਂ ਚੱਕਣੀ ਆ ਇੱਧਰ ਪਾਣੀ ਚੱਕਣੇ ਆ, ਨਤੁਰਾਲੇ ਪਾਣੀ। 1 ਕਾਸਾ, 2, 3। ਭਾਂਤੇ ਭਾਂਡੇ ਸ਼ਾਂਤ ਹੈ।
ਮੈਂ ਚੱਕੜਾ
ਸਾਰੇ ਖਲਾਰਾ ਪੈ ਗਿਆ ਇੱਥੇ ਆ ਦੇਖ। ਆ ਕਰਤਾ ਉਹੀ ਕੰਮ ਜਿਹਦੋਂ ਮੈਂ ਡਰਦਾ ਸੀ। ਕਰਦੇ ਫਿੱਟ ਮਾੜੇ ਨੂੰ ਬੱਚੇ ਨੂੰ।
Boss.
Oh, che dici Luca?
Che dici?
Tutto a posto?
Ah, grande, che dici, bello? A posto?
ਨਾ
Questo è cascato io.
Che mi hai fatto alzare. Se perde la forza.
Con mano solo, capito?
Se perde la forza.
Sì, sì, sì. Allora, dai casi.
Di fa forza un po'
Grazie Luca.
Grazie a te sempre. Che si dice?
Tutto bene? Non si dice niente, non mentiamo.
A top. Sempre al top.
ਲੈਣਾ ਕੁਛ ਇੱਧਰੋਂ?
ਨਹੀਂ।
ਕੋਈ ਮਿੱਠਾ ਠੰਡਾ ਲੈਣਾ ਕੋਈ ਚੀਜ਼?
ਨਾਲੇ ਕੁਛ ਦੀ
ਇਹ ਸਾਰੇ ਤਾਂ ਫਰੂਟਸ ਆ ਸਾਰੇ, ਕੋਈ ਜੂਸ ਚਾਸ ਲੈਣਾ ਲੈ ਲਾ ਨਾ ਪੁੱਤ ਪੀਣ ਵਾਸਤੇ ਬੇਟੇ। ਹੂੰ ਤੇ ਆਪਾਂ ਚੱਕਣਾ ਹੁਣ ਵੱਡਾ ਕੋਕਾ ਕੋਲਾ 1.5 ਲੀਟਰ ਦਾ। ਠੀਕ ਹੋ ਗਿਆ ਕੋਕਾ ਕੋਲਾ। ਇੱਕ ਆਹ ਚੱਕ ਲਾ, ਪਕੜੋ ਇਸਕੋ। ਤੇ ਇੱਕ ਚੱਕਣਾ ਆਪਾਂ ਨੇ ਫਾਂਟਾ ਜ਼ੀਰੋ ਤਾਂ ਹੈਗਾ ਆਪਣੇ ਹਨਾ।
ਸ਼ੁਰੂ ਕਰ।
ਤੇ ਇੱਕ ਚੱਕਣੇ ਨਾਲ ਦਾ ਆਪਾਂ ਜ਼ੀਰੋ ਚੱਕਣਾ ਨਾ। ਇੱਕ ਆਹ ਚੱਕਣੀ ਆ ਕੋਕਾ ਕੋਲਾ ਜ਼ੀਰੋ। ਕੱਢੀ ਦਾ ਫੋਨ ਤੇਰਾ। ਹੋਰ ਕਿਹੜਾ ਸਮਾਨ ਲਿਖਿਆ ਸੀਗਾ ਤੁਸੀਂ?
ਪਾਣੀ 1.5 ਲੀਟਰ, ਫਿਰ 19 33
ਚੱਕ ਲਿਆ, ਚੱਕ ਲਈ।
ਤੇ
ਬਾਲ ਲੱਗਿਆ ਹੋਇਆ।
ਹੋਰ ਹੈਗਾ ਆਹ ਸਪਰਾਈਟ ਵੀ ਚੱਕਣੇ ਵਾਲਾ।
ਸਪਰੇਟ ਚੱਕ ਲਿਆ ਕਸਾ ਉਧਰ ਪੇ ਸਪਰੇਟ ਕਸਾ ਉਧਰ ਪੇ ਪਰਲੇ ਪਾਸੇ
ਇੱਥੇ ਖੜ ਗਿਆ।
ਉਹ ਚੱਕ ਲਿਆ ਉਹਨੂੰ ਕਿਸੇ ਜਵਾਕੜਾ ਹੋਈ।
Papa ist frei.
ਇੱਕ ਬਹੁਤ ਆ ਨਾ।
ਹੂੰ
ਚਲੋ ਜੀ ਬਸ ਪਾਣੀ ਆ ਵੀ ਹੈਗਾ, ਆ ਵੀ ਹੈਗਾ, ਬਾਕੀ ਸਮਾਨ ਸਾਰਾ ਹੈਗਾ ਆਪਣੇ ਨਾਲ। ਹੁਣ ਟਾਈਮ 3:30 ਹੋ ਗਿਆ ਮਿੱਤਰੋ ਸ਼ਾਮ ਦੇ, ਤੇ ਕੰਮ ਕਾਰ ਨਿਬੇੜ ਕੇ ਪਾਸਤਾ ਪੂਸਤਾ ਖਾ ਕੇ ਆਪਾਂ ਬਿਲਕੁਲ ਫ੍ਰੀ ਹੋ ਗਏ ਸੀਗੇ। ਹੁਣ ਸੀਗਾ 1.5 ਘੰਟਾ, ਤੇ ਗੁਰਸ਼ਾਨ ਵੀ ਕਹਿੰਦਾ ਪਾਪਾ ਅੱਜ ਬਹੁਤ ਟਾਈਮ ਤੋਂ ਬਾਅਦ ਆਪਾਂ ਨੇ ਕਹਿੰਦਾ ਗਰਾਊਂਡ ਜਾ ਕੇ ਆਉਣਾ, ਪਾਰਕ ਦੇ ਵਿੱਚ ਖੇਡ ਖੂਡ ਕੇ ਆਉਣਾ।
ਹੂੰ
ਕੋਈ ਵੀ ਨਹੀਂ ਆਇਆ, ਮੈਂ ਤੇ ਗੁਰਸ਼ਾਨ ਵੀ ਦੋਨੇ ਆਏ ਸੀ। ਮੈਂ ਕਿਹਾ ਚੱਲ ਮੈਂ ਚੱਲਦਾ ਪੁੱਤਰ ਤੇਰੇ ਨਾਲ, ਆਪਾਂ ਖੇਡ ਕੇ ਲਾ ਕੇ ਦੋ ਮੈਚ, ਭਾਵੇਂ ਦੋ ਦੋ ਓਵਰ ਖੇਡ ਕੇ ਜਾਈਏ ਪਰ ਖੇਡ ਕੇ ਜ਼ਰੂਰ ਜਾਵਾਂਗੇ।
ਹੂੰ ਨਹੀਂ ਨਹੀਂ, ਹੁਣ ਤੇ ਆਏ ਆ, ਹੁਣ ਤਾਂ ਪੂਰਾ ਤਸੱਲੀ ਕਰਾ ਕੇ ਜਾਵਾਂਗੇ ਬਾਲ ਦੀ, ਬਾਲ ਦੀ।
ਹਾਂ ਘੰਟਾ ਲਾ ਕੇ ਜਾਵਾਂਗੇ ਪੂਰਾ ਹੈ ਬੋਲ ਦੀ। ਤੇ ਦੇਖੋ ਬਾਹਰ ਮਾਹੌਲ ਐਦਾਂ ਦਾ ਹੈ, ਕੁਝ ਖੇਡਦੇ ਆ, ਕੁਝ ਗਰੁੱਪ ਉਹ ਉੱਥੇ ਖੇਡ ਰਹੇ ਨੇ ਤੇ ਕੁਝ ਗਰੁੱਪ ਆਹ ਖੇਡ ਰਹੇ। ਤੇ ਸਾਡਾ ਗਰੁੱਪ ਕਿੱਥੇ ਖੇਡੂਗਾ ਹੁਣ?
ਉਹ ਤੇ ਵਧੀਆ ਸਾਡਾ ਗਰੁੱਪ।
ਇੱਧਰ ਖੇਡਾਂਗੇ। ਤੇਰਾ ਬਾਲ ਹੀ ਲੈ ਇੱਧਰ ਹੀ ਚੱਕ ਲਿਆ।
ਲੈਦਰ ਕੀ ਬਾਲ ਚੁੱਕ ਲਿਆ।
ਮਰਦੇ ਦੇ ਨਾਲੇ ਖੇਲਦੇ ਆ।
ਹੈ ਮਰਦ ਕਾ ਬੱਚਾ ਹੈ ਤੂੰ ਹੈ। ਵੈਸੇ ਜੇ ਨਾ ਕਿਤੇ ਆ ਸਾਹਮਣੇ ਗਰਾਊਂਡ ਵਿਹਲਾ ਹੁੰਦਾ ਨਾ ਤਾਂ ਗੱਲਬਾਤ ਹੋਰ ਹੋਈ ਜਾਣੀ ਸੀ।
ਸਵਾਦ ਆ।
ਜੇ ਆਪਣੇ ਕੋਲ ਬਾਲ ਟੈਨਿਸ ਦੀ ਹੁੰਦੀ ਤਾਂ ਗੱਲ ਹੋਰ ਹੋਣੀ ਸੀ ਨਾ।
ਹੂੰ
ਹੁਣ ਬਾਲ ਵੀ ਆਪਾਂ ਲੈਦਰ ਦੀ ਲੈ ਆਏ ਆ,
ਹੂੰ। ਐਵੇਂ ਕਿਤੇ ਸੋਹਲ ਮਾਤਰ ਬੰਦੇ ਦੇ ਲੱਗ ਗਈ ਤੇ ਕੰਮ ਖਰਾਬ।
ਐਵੇਂ ਜਾ ਜਾਂਦੀ ਹੋ ਕਿਸੇ ਦੀ। ਦੇਖੀ ਸ਼ਾਇਦ ਗੇਟ ਮੈਂ ਕਹਿੰਦਾ ਬੰਦ ਲੱਗਦਾ ਮੈਨੂੰ। ਅੱਛਾ ਇੱਥੋਂ ਖੁੱਲ ਜਾ।
ਟੱਪ ਜਾਣਾ ਆਪਾਂ ਨੇ।
ਆਹ ਦੇਖ ਪਹਿਲਾਂ ਇਹਦਾ ਲੋਕ ਲੱਗਿਆ ਹੋਇਆ। ਓਕੇ, ਕਹਿੰਦਾ ਕੱਚੀਆਂ ਕੰਧਾਂ ਨਾ ਟੱਪ ਵੇ, ਪਿੰਡ ਤੂੰ ਤੇ ਆਜੂ।
ਬਾਲ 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 ਲੋ ਫਿਰ।
ਇੱਥੇ ਹੀ ਬਹੁਤ ਮਿੱਤਰ ਮਿਹਨਤ ਲਈ ਆ, ਸਹੀ ਗੱਲ ਹੈ। ਜੇ ਤੁਸੀਂ ਆਪਣੇ ਪੁਰਾਣੇ Vlog ਦੇਖੇ ਨਾ, ਪਹਿਲੀ Vlog ਮੰਨ ਲਾ ਵੀ ਸਾਲ ਡੇਢ ਸਾਲ ਪਹਿਲਾਂ ਵਾਲੇ, ਤਾਂ ਗਰਾਊਂਡ ਤੇ ਹੀ ਮਿਹਨਤ ਬਹੁਤ ਲਈ ਉਰੇ। ਇੱਥੇ ਬਾਰ ਪਿਚ ਲਾਉਣੇ, ਮੰਨ ਲਾ ਉੱਠ ਕੇ ਬੈਠ ਕੇ ਲਾਉਣੀ ਹੈ ਹਨਾ, ਸ਼ਾਮ ਟਾਈਮ ਕਾਫੀ ਖੇਡਦੇ ਰਹੇ ਉਰੇ। ਤੇ ਅੱਜ ਹੁਣ ਬਹੁਤ ਟਾਈਮ ਤੋਂ ਬਾਅਦ, ਕੁਛ ਕਿੰਨੇ ਟਾਈਮ ਬਾਅਦ ਪਾਏ ਆ
ਆਪਾਂ ਮੈਂ ਕਹਿੰਦੇ 5-6 ਮਹੀਨੇ ਹੀ ਹੋ ਗਏ।
ਹੈ।
ਮੈਂ ਜਦ ਮੈਂ ਇੰਡੀਆ ਨੂੰ ਗਿਆ ਉਹ ਤੋਂ ਜਦ ਆਇਆ ਸੀ ਆਪਾਂ ਮਹੀਨਾ ਕੁ ਪਹਿਲਾਂ।
ਜਾ ਰਹੇ ਹਨਾ। ਚਲ ਕੋਈ ਨਹੀਂ, ਆਪਾਂ ਲਾਉਣੇ ਮੈਚ ਹੁਣ। ਪਹਿਲੀ ਬਾਲ ਆਪਾਂ ਗੁਰਸ਼ਾਨ ਨੂੰ ਕਰਾਵਾਂ, ਗੁਰਸ਼ਾਨ ਕਰੂ ਪਹਿਲਾਂ ਬੈਟਿੰਗ ਤੇ ਆਪਾਂ ਕਰਾਵਾਂਗੇ ਬਾਲ ਐਦਾਂ। ओ पहली ही बॉल पर आउट हो गए थे। बॉल बहुत अच्छी कराते हैं ये बॉलमैन।
ਮਾੜੀ ਘੇਰੇ ਚ ਤਾਂ ਪਾਓ।
ਲੈ ਫਿਰ ਓਕੇ, ਫੀਲਡਿੰਗ ਆਪਾਂ ਬਾਲ ਆਈ ਥੋਂ ਤੋਂ ਫੀਲਡਿੰਗ ਰੋਕੀ ਵੀ ਆ। ਓਕੇ, ਤੂੰ ਤੋਂ ਗਿਆ। ਜਾਣਦੇ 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 ਐਨ ਕੋਲ ਜਾ ਕੇ ਰੁਕਣੀ ਆ। ਸ਼ੱਕ ਤੁਹਾਨੂੰ ਮੈਂ ਦਿਖਾਉਂਦਾ ਮਿੱਤਰ ਹੁਣ ਜੰਗਲੀ ਸੂਰ ਤੇ ਇਦਾਂ ਹੀ ਉਰੇ ਘੁੰਮੀ ਫਿਰੀ ਜਾਂਦੇ ਆ, ਸ਼ਿਕਾਰ ਨਹੀਂ ਕਰ ਸਕਦੇ ਨਾ। ਦੇਖੋ ਆ ਸਾਹਮਣੇ ਆਪਣਾ ਸ਼ਹਿਰ ਹੈ, ਸ਼ਹਿਰ ਦੇ ਵਿੱਚ ਘੁੰਮਦੇ ਫਿਰਦੇ ਆ ਏਦਾਂ ਹੀ। ਹੁਣ ਜੰਗਲੀ ਸੂਰ ਜੇ ਕਿਸੇ ਨਹੀਂ ਦੇਖੇ ਤਾਂ ਨਾ, ਇਹ ਕਾਲੇ ਰੰਗ ਦੇ ਹੁੰਦੇ, ਬਲੈਕ ਕਲਰ ਦੇ ਹੁੰਦੇ ਆ। ਫਿਰ ਤਾਂ ਚੱਲੀਏ। ਜੰਗਲੀ ਸੂਰ ਆਪਣੇ ਕੋਲ ਆ ਗਏ ਨੇ ਮਿੱਤਰ, ਦੇਖੋ ਇੱਧਰ। ਜਿਹੜੇ ਕਹਿੰਦੇ ਵੀ ਇਹਨਾਂ ਦੇ ਦੰਦ ਲੱਗੇ ਹੁੰਦਾ ਮੂਹਰੇ, ਇਦਾਂ ਹੁੰਦਾ ਕੁਝ ਨਹੀਂ ਦੇਖੋ ਹੈਗਾ। ਦੇਖੋ ਏਦਾਂ ਹੀ ਖੇਲੇ ਫਿਰੀ ਜਾਂਦੇ ਆ।
ਬਾਬਾ ਸੀਗਾ ਕੋਈ ਪਤਾ ਨਹੀਂ ਬਣਿਆ ਕੋਈ ਕਹਿੰਦਾ ਹੀ ਪਿੱਛੇ ਪੈ ਜਾਂਦੇ ਆ।
ਹਾਂਜੀ, ਕਿੱਦਾਂ ਪਿੱਛੇ ਕਹਿੰਦੇ ਪੈਣੇ ਤਾਂ ਪੈਣੇ, ਜੇ ਗੋਲੀ ਮਾਰੋ ਉੱਥੇ ਜਿੱਥੇ ਗੋਲੀ ਚੱਲਦੀ ਉੱਥੇ ਹੀ ਆਉਂਦੇ ਹੁੰਦੇ ਆ ਇਹ। ਆਪਣੇ ਪਿੱਛੇ ਕਹਿੰਦੇ ਬੈਠੇ ਆਪਣੇ ਗੋਲੀ ਮਾਰੀ ਇਹਨਾਂ ਦੀ।
ਬੜੀ ਹਾਈ ਕੋਆਰਡੀਨੇਸ਼ਨ ਇਹਨਾਂ ਦੀ।
ਬਾਪੂ ਆਇਆ ਕੋਈ ਡੰਡਾ ਲੈ ਕੇ ਭਜਾਉਣ ਵਾਸਤੇ ਉਹਨਾਂ ਨੂੰ। ਉਹ ਦੇਖੋ ਬਾਪੂ ਕਹਿੰਦਾ ਸਾਰੇ ਭਜਾ ਦੇਣੇ ਆਪਾਂ ਨੇ। 4:31 ਹੋ ਗਏ ਆ। ਪੂਰਾ 1 ਘੰਟਾ ਆਪਾਂ ਖੇਡੇ ਕੁੱਦੇ, ਨਾਲੇ ਆਪਣਾ ਟਾਈਮ ਸਪੈਂਡ ਕੀਤਾ, ਨਾਲੇ ਖੇਡੇ ਖੁੱਡੇ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਘਰ ਜਾ ਕੇ ਆਪਾਂ ਆਪਣਾ ਕੰਮ ਕਾਰ ਵੀ ਕਰਨਾ ਹੈ। 5 ਵਜੇ ਭੱਠੀ ਬਾਲ ਦੇਣੀ ਆਪਾਂ ਨੇ। ਤੇ ਹੁਣ ਰੌਣਕ ਮੇਲੇ ਵਧਣ ਲੱਗ ਗਏ। ਹੁਣ ਤਾਂ ਗਰਾਊਂਡ ਦੇ ਵਿੱਚ ਪੂਰੀ ਰੌਣਕ ਮੇਲਾ ਹੋ ਗਿਆ। ਇੱਧਰ ਹੀ ਬੱਚੇ ਖੇਡਣ ਲੱਗ ਗਏ ਨੇ ਆ ਕੇ। ਦੇਖੋ ਇੱਧਰ ਗਰਾਊਂਡ ਦੇ ਵਿੱਚ ਵੀ ਸਾਈਕਲ ਸੁਈਕਲ ਬੱਚੇ ਚਲਾਉਣ ਲੱਗ ਗਏ ਆ ਕੇ। ਚਲੇ ਪੁੱਤਰੀ, ਪਾਣੀ ਕੀ ਪਿਆਸ ਤੇ ਲੱਗੇਗੀ?
ਚਲੋ। ਨਹੀਂ।
ਹੈ?
ਲੱਗੀ ਵੀ ਹੋਵੇ ਤਾਂ ਵੀ ਹਲੇ ਗਰਮ ਆ ਸਰੀਰ।
ਹਾਲੇ ਸਰੀਰ ਗਰਮ ਹੈ, ਹਾਲੇ ਇੰਜਣ ਗਰਮ ਹੈ। ਉਸ ਤੋਂ ਬਾਅਦ ਠੰਡਾ ਹੋਊਗਾ, ਉਸ ਤੋਂ ਬਾਅਦ ਠੰਡਾ ਪਾਣੀ ਪੀਵਾਂਗੇ ਆਪਾਂ।
ਹਮ।
ਹੁਣ ਜਿਵੇਂ ਸ਼ਾਮ ਹੋਣੀ ਹੈ ਤੇ ਉਹਦੇ ਤੇ ਰੌਣਕ ਮੇਲਾ ਹੋਰ ਜ਼ਿਆਦਾ ਵਧੀਆ ਹਨਾ।
ਹਾਂ।
ਸਾਡੇ ਕੋਲ ਸਮਾਂ ਬਹੁਤ ਘੱਟ ਹੁੰਦਾ ਇਦਾਂ ਆਉਣ ਦਾ। ਜਦੋਂ ਆਇਆ ਉਹ ਸਮਾਂ ਹੁੰਦਾ ਹੈ, ਉਦੋਂ ਸਾਰੀਆਂ ਛੁੱਟੀਆਂ ਹੁੰਦੀਆਂ ਫਿਰ ਹਨਾ। ਅੱਜ ਆਪਣੇ ਬਾਈ ਹੁਣੀ ਆਏ ਹੋਏ ਨੇ, ਆਪਣੇ ਇੱਕ ਬਰੋ ਦਾ ਬਰਥਡੇ, ਹੈਪੀ ਬਰਥਡੇ ਆ ਤੇ 25 ਸਾਲ ਦਾ ਬਾਈ ਹੋ ਗਿਆ ਤੇ ਪੀਜ਼ੇ ਪੂਜ਼ੇ ਖਾ ਲਿਆ, ਹੁਣ ਕੇਕ ਕੱਟਣ ਲੱਗੇ ਆ। ਤੇ ਚਲੋ ਬਾਈ ਜੀ ਕਰੋ ਸਰਵ।
ਚਲੋ ਜੀ, ਆਜੋ ਆਜੋ ਜੀ,
ਹੋਏ ਕਰੋ।
ਆਜੋ।
Happy birthday to you. Happy birthday to you. Happy birthday dear Harry.
Grazie, grazie.
Happy birthday to you.
ਇੱਕ ਮਾਰੇ ਇੱਧਰ ਕਰ।
ਮਾਰ ਦੇ ਫੂਕ। ਚੱਲ ਅਗਲੇ ਸਾਲ
ਇੱਕ ਗਿਆ।
ਅਗਲੇ ਸਾਲ ਲੋਹੜੀ ਪਾਣੀ ਤੇਰੀ। ਤੇਰੀ ਕਦੋਂ ਪੈਣੀ?
ਠੀਕ ਹੈ ਬ్రో, ਬਹੁਤ ਬਹੁਤ ਮੁਬਾਰਕਾਂ ਬਾਈ ਤੈਨੂੰ, happy birthday again.
Grazie ਭਾਈ ਬਹੁਤ, Thank you ਭਾਈ ਬਹੁਤ।
Tanti auguri Harry, tanti auguri Harry.
ਆਲਾ ਭਰਾ ਨੂੰ ਖਵਾ ਦੇ।
Happy birthday. ਮੁੰਡਾ ਹੋ ਗਿਆ 25 ਸਾਲਾਂ ਦਾ ਜਵਾਨ।
ਮੁਬਾਰਕਾਂ ਮੁਬਾਰਕਾਂ ਜੀ, ਮੁਬਾਰਕਾਂ ਜੀ, ਮੁਬਾਰਕਾਂ ਜੀ।
ਮੁਬਾਰਕਾਂ ਮੁਬਾਰਕਾਂ।
ਮੁਬਾਰਕਾਂ ਜੀ, ਬਹੁਤ ਮੁਬਾਰਕਾਂ, ਮੁਬਾਰਕਾਂ ਬਾਈ ਤੁਹਾਡਾ ਬਹੁਤ thank you ਬਾਈ, ਧੰਨਵਾਦ।
Grazie ਭਾਈ ਬਾਬਾ।
ਪਿੱਛੇ ਬਹੁਤ ਸਵਾਦ ਸੀ ਭਾਜੀ, ਐਂਡ ਕਰਾਤੀ ਪਿੱਛੇ।
ਪਿੱਛੇ
Thank you ਬਾਈ, ਧੰਨਵਾਦ।
ਸਾਰੇ ਆਓ ਖਾਣ।
ਇੱਕ ਭਾਜੀ ਨੇ ਸਪੈਸ਼ਲ ਪੀਜ਼ਾ ਲਾਂਚ ਕੀਤਾ ਹੈ। ਇਹ ਤੁਹਾਨੂੰ ਜਦੋਂ ਤੁਸੀਂ ਆਓਗੇ, ਤੁਹਾਨੂੰ ਭਾਜੀ ਟਰਾਈ ਕਰਾਉਂਗੇ। ਮੈਂ ਨਹੀਂ ਹੁਣ ਦੱਸਣਾ, ਇਹ ਸੀਕ੍ਰੇਟ ਹੈ।
ਇੱਥੇ ਆ ਕੇ ਪਤਾ ਲੱਗੂਗਾ।
ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਤੁਹਾਡੇ ਸਾਰਿਆਂ ਲਈ ਸਰਪ੍ਰਾਈਜ਼ ਆ। ਅੱਛਾ, ਉਹ ਨਾਮ ਤਾਂ ਲੈ ਦੇ ਫਿਰ।
ਨਾਮ ਤਾਂ ਲੈ ਦੇ ਗੁਰ।
ਕਿਹੜਾ ਪੀਜ਼ਾ ਸੀਗਾ?
ਕਰਬੋਨਾਰਾ। ਉਹ ਨਹੀਂ, ਉਹ ਨਹੀਂ, ਦੂਸਰਾ। ਨਾ ਨਾ, ਉਹਦਾ ਨਹੀਂ ਲੈਣਾ, ਉਹਦਾ ਨਹੀਂ ਲੈਣਾ, ਉਹ ਸਾਰੀ ਦੁਨੀਆ ਪਤਾ ਲੱਗ ਜਾਣਾ ਉਹਦਾ ਕਿਹੜਾ।
ਦੂਸਰਾ ਦੂਸਰਾ ਸਲਾਮੀ ਮਿਲਾਤੇ ਵਾਲਾ, ਸਲਾਮੀ ਮਿਲਾਤੇ ਵਾਲਾ। ਉਹ ਤਾਂ ਮਸ਼ਹੂਰ ਆ।
ਉਹ ਪੀਜ਼ਾ ਕੱਲੇ ਬਾਈ ਵਾਸਤੇ ਹੀ ਬਣਨਾ ਕੱਲਾ।
ਉਹ ਤਾਂ ਇੱਥੇ ਆਏ ਤੇ ਮਿਲਣਾ, ਉਹ ਇੱਥੇ ਆਏ ਤੇ ਮਿਲਣਾ, ਏਦਾਂ ਨਹੀਂ
ਉਹ ਆਏ ਤੇ ਮਿਲਣਾ।
ਸਹੀ ਗੱਲ, ਸਹੀ ਗੱਲ ਹੈ,
ਮਿਲਣਾ।
ਡੈਸਟੀਨੇਸ਼ਨ ਤੇ ਪਹੁੰਚੋ ਬਸ।
ਹਾਂ, ਇੱਥੇ ਆ ਗਿਆ ਕੋਡ, ਆ ਕੋਡ ਮਾਰਿਓ।
ਇਹ ਤੋਂ 5 ਐਕਸਟਰਾ ਲੈਣੇ ਇਹਦੇ ਲਈ ਬਣਿਆ। ਇਹ ਤੋਂ 5 ਯੂਰੋ ਐਕਸਟਰਾ ਲੈਣੇ ਇਹਦੇ ਲਈ ਸਪੈਸ਼ਲ ਬਣਿਆ।
ਮੈਂ ਹੀ ਤਾਂ ਲਾਂਚ ਕੀਤਾ।
ਦਾਲ ਮੱਖਣੀ ਵਾਲਾ ਵੀ ਇਹ।
ਸਹੀ ਗੱਲ ਆ।
ਕਹਿੰਦਾ ਪੀਜ਼ਾ
ਦਾਲ ਮੱਖਣੀ।
ਉਹ ਮੈਨੂੰ
ਬਣਾ ਦਿਓ ਇੱਕ ਦਾਲ ਮੱਖਣੀ ਵਾਲਾ।
ਉਹ ਵੀ ਦੇਖਣ ਨੂੰ ਮਿਲੂਗਾ ਦਾਲ ਮੱਖਣੀ।
ਉਹ ਘੈਂਟ ਲੱਗਿਆ। ਮੈਂ ਕਿਹਾ ਸਾਡਾ ਤਾਂ ਮੂੰਗੀ ਦੀ ਬਣੀ ਹੋਈ ਅੱਜ।
ਠੀਕ ਹੈ ਬ్రో, ਕਰੋ ਇੰਜੋਏ ਤੁਸੀਂ, ਠੀਕ ਹੈ?
ਓਕੇ
ਓਕੇ ਬਾਈ ਜੀ, ਬਹੁਤ ਮੁਬਾਰਕ ਇੱਕ ਵਾਰ ਤੁਹਾਨੂੰ ਫਿਰ ਅਗੇਨ।
ਹੈਪੀ ਬਰਥਡੇ ਬਾਜੀ।
ਲੈ ਮੇਰੇ ਵੱਲੋਂ ਖਾਣਾ ਪੂਰਾ।
ਚੱਕ ਖੋਲਾ।
ਮੇਰੇ ਆ ਲੈ ਤੇ ਤੈਨੂੰ ਪਾਉਣ ਦੀ ਲੋੜ ਨਹੀਂ।
ਇਹਨੂੰ ਸਾਰਾ ਕਹਿ ਕੇ ਇਹਨੂੰ ਖਿਲਾ ਦੋ ਹੁਣ।
ਆ ਲੈ ਤੇਰੇ ਲਈ ਚਾਕਲੇਟ,
ਉਹ ਖਾਣਾ ਖਾਇਆ। ਮੈਂ ਵੀ ਖਿਲਾ ਦਵਾਂ।
ਆ ਲੈ ਤੇਰੇ ਲਈ ਚਾਕਲੇਟ ਲਾਈ।
ਚਲ ਮੈਂ ਤਾਂ ਖਿਲਾਏ ਦਿੱਤਾ। ਚਲੋ ਜੀ, ਐਂਡ ਹੋ ਗਿਆ।
ਤੂੰ ਭੈਣ
ਗ੍ਰਾਜ਼ੀਏ।
ਸਾਰੇ ਇੱਕ ਚੱਬ ਗਏ ਭਾਈ, ਆ ਜਾਓ ਤੁਸੀਂ ਵੀ।
ਆ ਦੇ ਮੈਂ ਵੀ ਚੱਕ ਪਲੇ ਨਾਲੇ।
ਭਾਈ ਅੰਦਰ ਇੱਕ ਮਿੰਟ ਬ్రో, ਰੁਕ ਜਾ।
ਆ ਦੇਖ,
ਅਸੀਂ ਭਾਜੀ ਪਤਾ ਕਿੱਥੋਂ ਆਉਂਦੇ ਆ ਹੁਣ ਇਹ ਮੁੰਡੇ ਨੂੰ ਆ ਜਿਹੜੇ ਸਪੈਸ਼ਲ ਪੀਜ਼ੇ ਵਾਲੇ ਨੂੰ,
ਮੈਂ ਭਾਜੀ ਬਹੁਤ ਦੂਰੋਂ ਆਂਦਾ, ਰੱਬ ਦੀ ਧੁੰਨੀ ਕੋਲੋਂ ਆਇਆ। ਤੋਰੇ ਪਹਿਲਾਂ ਮੋਨਿਕਾ,
ਤੁਰ ਪਹਿਲਾਂ ਮੋਨਿਕਾ ਤੋਂ।
ਇਹਨੂੰ ਹੁਣ 45 ਮਿੰਟ ਦੂਰ ਛੱਡਣ ਜਾਣਾ ਅਸੀਂ, ਫੇਰ ਅਸੀਂ ਬਾਅਦ ਚੋਂ ਘਰ ਨੂੰ ਜਾਣਾ।
ਤੋਰੇ ਪਹਿਲਾਂ ਮੋਨਿਕਾ ਤੋਂ।
ਅੱਧਾ ਘੰਟਾ ਸਾਨੂੰ ਉੱਥੋਂ ਲੱਗਣਾ ਵਾਪਸ ਜਾਣ ਨੂੰ।
ਫਿਰ
ਛੱਡਣਾ ਕਿਵੇਂ, ਇੱਥੇ ਛੱਡ ਦੇ, ਆਪੇ ਚੱਲ ਜਾਊਂਗਾ।
ਇੰਨੀ ਸਪੈਸ਼ਲ ਆ ਮੁੰਡਾ, ਇੰਨੀ ਸਪੈਸ਼ਲ ਪੀਜ਼ਾ ਬਣਿਆ ਦਾਲ ਮੱਖਣੀ ਵਾਲਾ ਅੱਜ।
ਨਹੀਂ ਸਹੀ ਗੱਲ ਹੈ, ਹਾਂ ਦਾਲ ਮੱਖਣੀ ਵਧੀਆ, ਮੂੰਗੀ ਮਸਰੀ ਦਾਲ ਪੀਜ਼ਾ,
ਹਾਂ
ਹਾਂ, ਨਵਾਂ ਲਾਂਚ ਕੀਤਾ ਇਹ।
ਸਹੀ ਗੱਲ ਹੈ। ਤੁਸੀਂ ਦੋਨੇ ਭਰਾ ਹੈ ਬਾਈ, ਹੈ ਨਾ?
ਇਹ
ਹਾਂਜੀ ਹਾਂਜੀ
ਹਾਂ, ਇਹ ਦੋਨੀ,
ਦੋਨੋਂ ਬਰਾਬਰ।
ਤੁਸੀਂ ਵੀ ਦੂਰੋਂ ਹੀ ਆਉਂਦੇ ਹੋ?
ਹਾਂਜੀ, ਅਸੀਂ ਵੀਆ ਦਾ ਬੁਫਲੋ ਤੋਂ ਰਹਿੰਦੇ ਹਾਂ।
ਬੁਫਲੋ ਤਾਂ ਜਿੱਥੇ ਆਪਣਾ ਚੈਂਤਰ ਕਮਰਸ਼ੀਅਲ ਆ, ਪੁਰਤ ਦੀ ਰੋਮਾ ਕੋਲ।
ਹਾਂਜੀ, ਬੁਫਲੋ ਤੋਂ। ਹਾਂਜੀ, ਪੋਰਤੇ ਰੋਮਾ ਕੋਲ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਬਾਈ ਉਹਨਾਂ ਦੀ ਸ਼ਾਪ ਦੇ ਕੋਲੇ ਆ ਨਾ?
ਹਾਂਜੀ, ਸਾਡੀ ਸ਼ਾਪ ਦੇ ਕੋਲ ਹੀ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਇਹ ਬਾਈ ਉਹਨਾਂ ਦੀ ਸ਼ਾਪ ਹੈ ਕਟਿੰਗ ਦੀ।
ਇਹ ਵੀ ਦੋਨੀ ਬਾਈ ਆ।
ਇਹ ਦੋਨੇ ਬਾਈ ਆ। ਆਪਾਂ ਨੇ ਪਿੱਛੇ ਦੇ Vlog ਬਣਾਇਆ ਸੀਗਾ ਨਾ?
ਸਤਿ ਸ਼੍ਰੀ ਅਕਾਲ ਜੀ। ਸਾਰੇ ਭਾਈ ਆ। ਹਾਂਜੀ, ਆਏ ਸੀ ਸ਼ਾਪ ਤੇ।
ਹਾਂ, ਆਏ ਸੀਗੇ ਬਾਈ ਉਹਨਾਂ ਦਾ।
ਇਹ ਭਾਜੀ ਦੋਨੇ ਤੁਰਪਿਨ ਤਰ੍ਹਾਂ ਤੋਂ ਆਂਦੇ।
ਤੁਹਾਡੀ ਸ਼ਾਪ ਕਿੱਥੇ ਆ ਬਾਈ?
ਹੁਣ ਭਾਈ ਉਹ ਜਿੱਥੇ ਪਹਿਲੀ ਸੀਗੀ ਉਹਦੇ ਕੋਲ ਹੀ ਮੂਹਰੇ ਮੇਨ ਰੋਡ ਤੇ ਆਂਦੀ ਵਿਆਲੇ ਦਰਿਆਤੀ ਕੋ ਤੇ,
ਇਹ ਬੰਗਾਲੀ ਅੱਡਾ।
ਕਿਹੜਾ ਵੀ ਆ?
ਵਿਆਲੇ ਦਰਿਆਤੀ ਕੋ,
ਇਹਨੂੰ ਹੁਣ ਬੰਗਾਲੀ ਅੱਡੇ ਤੇ ਛੱਡਾਂਗੇ, ਉੱਥੋਂ
ਨੰਬਰ ਕਿਹੜਾ ਕਈ ਵਾਰ?
ਵਿਆਲੇ ਦਰਿਆਤੀ ਕੋ 139 ਤੇ,
ਤੂੰ ਸਾਰਾ ਤੁਰ ਕੇ ਜਾਏਗਾ ਘਰ ਨੂੰ।
139। ਕਈ ਵਾਰ ਬੰਦੇ ਨੇ ਆਉਣਾ ਹੁੰਦਾ ਕਈ ਵਾਰੀ।
ਪੋਸਟ ਦੇ ਸਾਹਮਣੇ।
ਨਹੀਂ ਨਹੀਂ, ਏਦਾਂ ਨਾ ਕਹਿ, ਘਾਟਾ ਨਾ ਛੇੜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਜੋ ਮਰਜ਼ੀ ਉਹ ਤੁਹਾਡੇ ਸਾਹਮਣੇ ਤਾਜ਼ਾ ਹੀ ਕਰਕੇ ਭੇਜਿਆ।
ਮਤਲਬ ਕਟਿੰਗ ਨੂੰ ਸਾਰੀ ਕਰ ਦਿੰਦੇ ਬੰਦੇ ਹੈ, ਪ੍ਰੋਫੈਸ਼ਨਲ ਕਿਸੇ ਨੇ ਕਰਾਉਣੀ ਹੋਵੇ।
ਆਹ ਦਿਖਾਓ ਮਾੜੀ ਜਿਹੀ ਮਾੜੀ ਦਾੜੀ।
ਸਹੀ ਗੱਲ ਹੈ। ਅਟਾਲੀਅਨ 12 ਮਾਰਦਾ ਬੰਦਾ, ਸਹੀ ਗੱਲ ਹੈ।
ਆਵੇ ਹੋਏ, ਸੋਹਣਾ ਸੁਨੱਖਾ ਮੁੰਡਾ ਹੈ, ਚੋਬਰ ਜੰਮਿਆ ਇਹ ਨਵਾਂ,
ਨਹੀਂ ਆਹ ਵਾਲੀ ਕਟਿੰਗ ਬਾਈ ਜਿਹੜੀ ਤੁਸੀਂ ਕਰਾਈ ਹੈ ਨਾ,
ਇੱਕ ਭਾਜੀ ਗੱਲ ਕਿਆ ਦੱਸ।
25 ਸਾਲਾਂ ਦਾ ਚੋਬਰ।
ਜਿਹੜੀ ਕਟਿੰਗ ਤੁਸੀਂ ਕਰਵਾਈ ਹੈ ਨਾ, ਇਸ ਟਾਈਮ ਟ੍ਰੈਂਡਿੰਗ ਚੱਲਦੀ ਕਟਿੰਗ ਇਹ।
ਹਾਂਜੀ, ਮਿਡਲ ਪਾਰਟ
ਆਹ ਦੇਖੋ ਭਾਜੀ ਕਰਦੇ
ਇਟਾਲੀਅਨ ਬੀਅਰਡ ਆ
ਇਹ
ਕਮਲ ਸਾਹਿਬ।
ਭਾਜੀ ਵੀ ਆ।
ਬਸ ਅੱਗੇ ਨਹੀਂ ਜਾਣਾ
ਦਿਖਾ ਲਈਏ।
ਨਾ ਸਹੀ ਹੈ, ਸਹੀ ਗੱਲ ਹੈ।
ਨਾ। ਆ ਦੇਖ ਲਓ ਜੀ
ਆ ਜਾਓ ਕੋਈ ਜਦੋਂ ਮਰਜ਼ੀ
ਨਹੀਂ ਅਸੀਂ
ਵਾਲ ਦੇਖ ਲਓ ਸਾਡੇ।
ਆ ਦੇਖੋ ਭਾਜੀ,
ਅਪਾਇੰਟਮੈਂਟ ਲੈ ਕੇ ਨੰਬਰ ਤੁਹਾਨੂੰ ਭੇਜ ਦੂੰ।
ਹਾਂਜੀ ਨੰਬਰ ਤੁਸੀਂ ਨੰਬਰ ਬੋਲ ਦੋ ਹੱਥ
ਭਾਜੀ
ਫਾਇਦਾ ਜੀ
ਕਰਦੇ ਯਾਰ ਕਈ ਵਾਰੀ।
ਆ ਗਜਨੀ ਕੱਟ
ਤੇ 3889566589
ਗਜਨੀ ਗਜਨੀ ਬਣ ਗਿਆ
ਠੀਕ ਹੈ, ਠੀਕ ਹੈ।
ਤੇ ਅਪਾਇੰਟਮੈਂਟ ਲੈ ਕੇ ਤੁਸੀਂ ਆ ਸਕਦੇ ਹੋ।
ਆ ਭਾਜੀ ਇੱਧਰ ਵੀ
ਓਕੇ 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 okay, ਗੱਲ ਹੈ,
ਆਇਓ ਬਿਨਾ ਪੁੰਤਾ ਮੈਂ ਤਾਂ ਬਿਨਾ ਪੁੰਤਾ ਮੈਂ ਤਾਂ ਨਾ ਆਇਓ, ਫੇਰ ਔਖਾ ਕੰਮ ਹੋ ਜਾਂਦਾ ਸਾਡੇ।
ਆ, ਇਦਾਂ ਦੀ ਗਜਨੀ ਕੱਟ ਵੀ ਬਣਾ ਸਕਦੇ ਤੁਸੀਂ
ਸਹੀ ਗੱਲ ਹੈ। ਇਹਦਾ ਮਤਲਬ ਪਤਾ ਕੀ ਹੈ, ਜਿਹੜੀ ਅਪਾਇੰਟਮੈਂਟ ਦਾ ਮਤਲਬ ਇਹ ਹੈ ਵੀ ਤੁਹਾਡੇ ਕੋਲ ਲਾਈਨ ਲੱਗੀ ਹੋਈ ਆ, ਤੁਸੀਂ ਕੰਮ ਵਧੀਆ ਕਰਦੇ ਹੋ, ਸਹੀ ਗੱਲ ਹੈ ਨਾ?
ਟਾਈਮ ਹੈ
ਵਿਆਹ ਸ਼ਾਦੀ ਦਾ ਆਰਡਰ ਵੀ ਬੁੱਕ ਕਰ ਲੈਂਦੇ।
ਇਕੱਠੀ ਕਰੀ।
ਠੀਕ ਹੈ, ਠੀਕ ਹੈ।
ਆ ਵੀ ਮੁੰਡਾ
ਨਹੀਂ, ਵਿਆਹ ਸ਼ਾਦੀ ਲਈ ਵੀ ਭਾਜੀ, ਇਹ ਵੀ ਮੁੰਡਾ ਬਾਰ
ਆ ਵੀ ਮੁੰਡਾ
ਵਿਆਹ ਸ਼ਾਦੀ ਲਈ
ਆ, ਇਹ ਵੀ ਮੁੰਡਾ ਬਾਰ ਬਾਰ ਆ ਭਾਜੀ।
ਮੈਂ ਵੀ ਬਾਰ-ਬਾਰ
ਐਡਰੈਸ ਦੱਸ, ਐਡਰੈਸ ਦੱਸ।
ਇਹ ਸਪੈਸ਼ਲ ਕੰਮ ਤੇ ਹੀ ਜਾਂਦਾ ਬਸ,
ਮੈਂ ਪਿਆਸਾ ਵਿਟੋਰੀਓ,
ਮਿੱਕਾ ਵੇਲੀ ਪਿਆਸਾ ਵਿਟੋਰੀਓ ਦੋਵੇ ਦੋਵੇ।
ਇਹ ਕੰਮ ਹੀ ਸਪੈਸ਼ਲ।
ਸੀ
ਵੀਆ ਵੀ ਦੱਸ।
ਪਿਆਸਾ ਵਿਟੋਰੀਓ ਵੀਆ ਮਾਕੀਆਵੇਲੀ
ਭਾਜੀ ਇਹ ਲੱਗ ਗਈ ਆ।
ਵੀਆ ਮਾਕਿਆਵੇਲੀ।
ਵੀਆ ਮਾਕੇ ਮਾਕੇ Okay okay.
61, ਵੀਆ ਮਾਕੀਆਵੇਲੀ ਪਿਆਸਾ ਵਿਟੋਰੀਓ। ਮੈਂ ਉੱਥੇ ਕੰਮ
ਇਹ ਮੁੰਡਾ ਐਨਸੀਸੀ, ਪ੍ਰਾਈਵੇਟ ਟੈਕਸੀ ਕਿਸੇ ਨੇ ਬੁੱਕ ਕਰਨੀ ਆ, ਆ ਮੁੰਡੇ ਕੋਲ।
ਇਹ ਮੁੰਡਾ ਐਨਚੀਚੀ ਐਨਚੀਚੀ।
ਨਵਜੋਤ ਸਿੰਘ ਝਗੜਾ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਮੁੰਡੇ ਨੂੰ,
ਮੁੰਡੇ ਦੀ ਆਪਣੀ ਟੈਕਸੀ ਆ ਐਨਸੀਸੀ ਦੀ।
ਮੈਂ ਨਹੀਂ ਕਹਿੰਦਾ ਕਰਾਉਣਾ ਚਾਹੀਦਾ।
ਮੈਨੂੰ ਕਰ ਸਕਦੇ।
ਠੀਕ ਹੈ, ਠੀਕ ਹੈ, ਠੀਕ ਹੈ।
ਤੂੰ ਆਪਣਾ ਵੀ ਦੱਸ ਦੇ।
ਮੈਂ ਆਪਣਾ ਮੈਂ ਵਿਹਲਾ ਹੀ ਆ।
ਇਹਦਾ ਮੈਂ ਦੱਸ ਦਵਾਂ।
ਸੱਗੀ ਤੇ ਸੂਤੀ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਣਾ। ਇਹ ਖੁਦ ਇੰਸਟਾਗ੍ਰਾਮ ਤੇ ਟਿਕਟੌਕ ਤੇ ਵੀਡੀਓ ਪਾਉਂਦਾ ਤੇ ਇਹਦੀ ਪਿਆਸਾ ਵਟੋਰੀਆ ਦੇ ਵਿੱਚ ਕੱਪੜੇ ਦੀ ਸ਼ਾਪ ਆ। ਕਿਸੇ ਨੇ ਵੀ ਤੇ ਸੂਤੀ ਖਰੀਦਣੀ ਹੋਵੇ ਤੇ ਭਾਜੀ ਉਹਨਾਂ ਨਾਲ ਕੰਟੈਕਟ ਕਰੇ। ਤੁਹਾਨੂੰ ਵਧੀਆ ਵਧੀਆ ਕੱਪੜਾ made in Korea, made in Japan, ਇਹ ਉੱਥੋਂ ਦਾ ਕੱਪੜਾ ਇਹਨਾਂ ਦੇ ਆਉਂਦਾ ਸਾਰਾ।
ਇੰਡੀਆ ਵੀ।
ਇੰਡੀਆ ਦੇ ਮੀਡੀਆ ਵੀ।
ਮੇਡ ਇਨ ਇੰਡੀਆ ਵੀ ਆਉਂਦਾ ਵਾ, ਮਤਲਬ ਮੇਡ ਇਨ ਜ਼ਿਆਦਾਤਰ ਉਹ ਆਉਂਦਾ ਵਾ। ਤੁਸੀਂ ਆ ਕੇ ਵਧੀਆ ਕੁਆਲਿਟੀ ਦਾ ਕੱਪੜਾ ਲੈ ਸਕਦੇ।
ਇਹਨਾਂ ਦੇ ਊਸ਼ਾ ਦੀਆਂ ਮਸ਼ੀਨਾਂ ਵੀ ਲੈ ਸਕਦੇ।
ਉਹ ਸਪੈਸ਼ਲ ਬੰਦੇ ਨੂੰ ਹੀ ਮਿਲਣੀਆਂ,
ਤੁਸੀਂ
ਭਾਜੀ ਉਹਨਾਂ ਦਾ ਵੀ ਕੰਮ ਪੁੱਛ ਲਓ।
ਇਹਨੂੰ ਡਿਲੀਵਰ ਕਰਾਉਣੀਆਂ ਇਹਨੇ।
ਭਾਜੀ ਉਹਨਾਂ ਦਾ ਵੀ ਕੰਮ ਪੁੱਛ ਲਓ ਹੁਣ।
ਤੁਹਾਡਾ ਕੰਮ ਕੀ ਹੈ ਭਾਜੀ?
ਭਾਈ ਸਾਡਾ ਕੰਮ ਲਿਸਤੀ ਮਿਹਨਤੀ ਦਾ ਹੈ।
ਓਕੇ,
ਜਿੱਦਾਂ ਕਿਤੇ ਬਹੁਤ ਵੱਡੇ ਵੱਡੇ ਇਵੈਂਟ ਹੁੰਦੇ ਆ ਨਾ, ਸਾਡਾ ਦਿੱਤਾ ਉੱਥੇ ਕੰਮ ਕਰਦਾ।
ਹਾਂਜੀ ਹਾਂ, ਓਕੇ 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 ਓਕੇ।
ਹਾਂਜੀ ਹਾਂਜੀ।
ਜਿਹੜੇ ਕਿਸੇ ਨੇ ਇਹ
ਇਹ ਵੱਡੇ ਕੰਮ ਕਰਦੇ।
ਦਲਜੀਤ ਦੇ ਥੱਲੇ ਕੰਮ ਕਰਦੇ ਯਾਰ।
ਵੱਡੇ,
ਨਹੀਂ, ਸਭ ਤੋਂ ਵੱਡਾ ਕੰਮ ਬਿੱਲੋ ਵਰਗੇ ਜੇ ਕ੍ਰਿਸਮਸ ਵਰਲਡ ਲੱਗਾ ਸੀ ਨਾ, ਬਹੁਤ ਵੱਡਾ
ਜਿੱਦਾਂ ਦਲਜੀਤ ਦਾ ਕੰਸਰਟ ਨਹੀਂ ਹੋਇਆ ਸੀ,
ਹਾਂਜੀ ਹਾਂ, ਹਾਂਜੀ ਹਾਂ,
ਇਵੈਂਟ ਹੋਇਆ ਨਾ ਉੱਥੇ, ਉੱਥੇ ਸਾਡਾ ਬਹੁਤ ਜ਼ਿਆਦਾ ਕੰਮ ਚੱਲਿਆ,
ਭਾਜੀ
ਜਿੱਥੇ ਦਲਜੀਤ ਦੋਸਾਂਝ
ਸਾਡੇ ਦਿੱਤੇ ਨੇ।
ਆਰਗੇਨਾਈਜ਼ ਕਰਦੇ
ਆਇਆ ਸੀਗਾ।
ਜਿੱਥੇ
ਭਾਜੀ,
ਓਕੇ ਓਕੇ ਓਕੇ,
ਦਲਜੀਤ ਦਾ ਕੰਸਰਟ ਨਹੀਂ ਭਾਜੀ ਲੱਗਿਆ ਸੀ,
ਆਰਗੇਨਾਈਜ਼ਰ ਆ।
ਹਾਂਜੀ ਹਾਂ,
ਉਹ ਜਿੰਨਾ ਮਤਲਬ ਕੁਰਸੀਆਂ ਸੈਟਿੰਗ ਆ, ਉਹ
ਸ਼ੀਰ ਤੋਂ ਮਾਸੀ ਕੋ
ਇਹ ਆਰਗੇਨਾਈਜ਼ਰ ਆ ਭਾਜੀ।
ਇਹਨਾਂ ਦਾ ਇਹ ਦਿੱਤਾ ਕੰਮ ਕਰਦਾ।
ਓਕੇ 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 ਓਕੇ।
ਜਿੱਦਾਂ ਵੱਡੇ ਵੱਡੇ ਕੰਸਰਟ ਹੋ ਗਏ, ਮਿਲਾਨੋ, ਰੋਮਾ, ਜਿੱਦਾਂ ਇੱਥੇ ਪੌਪ ਦਾ
ਮਿਲਾਨੋ
ਇੱਧਰ ਆ ਜਾ, ਇੱਧਰ ਆ ਜਾ।
25 ਜੁਬਲੀ ਮਨਾਈ ਸੀ 25 ਸਾਲ ਤੇ ਕਿੱਡਾ ਵੱਡਾ
ਹਾਂ, ਅਸੀਂ ਗਏ ਸੀਗੇ,
ਉਹ ਵੀ ਇਹਨਾਂ ਦਾ ਦਿੱਤਾ
ਕਿੰਨਾ, ਉਹ
ਉਹ ਵੀ ਸਾਡਾ, ਹਾਂਜੀ,
ਗਿਆ ਸੀ।
ਵੀ ਇਹਨਾਂ ਦਾ ਦਿੱਤਾ
ਸਾਡੇ ਦਿੱਤੇ ਦਾ, ਹਾਂਜੀ, ਬਹੁਤ ਵੱਡਾ ਹੱਥ ਸੀ ਉਹ 'ਚ।
ਉਹ ਵੀ ਤੁਹਾਡੇ ਦਿੱਤੇ ਕੀਤਾ ਸੀਗਾ
ਹਾਂਜੀ, ਉਹਨਾਂ ਨੇ ਬਹੁਤ ਵੱਡਾ ਕੰਮ ਕੀਤਾ।
ਸਾਰਾ ਉਹਨਾਂ ਦਾ।
ਇਹ ਰਾਈਟ ਹੈਂਡ ਆ ਦਿੱਤੇ ਦਾ।
ਜਾਣੀ ਕਿ ਸਹੀ ਗੱਲ ਹੈ। ਜਿਹੜੇ ਕਿਸੇ ਨੇ ਮਤਲਬ ਵਿਆਹ ਸ਼ਾਦੀ ਪ੍ਰੋਗਰਾਮ ਕਰਨਾ ਹੋਵੇ ਤੁਹਾਨੂੰ ਆਰਡਰ ਕਰ ਬੁੱਕ ਕਰ ਸਕਦੇ ਆ।
ਜ਼ਰੂਰ ਭਾਜੀ, ਜ਼ਰੂਰ, ਹਾਂਜੀ।
ਪਰੇ ਰਹਿ ਸਾਲੇ ਤੂੰ ਲੱਗ।
ਠੀਕ ਹੈ, ਠੀਕ ਹੈ, ਠੀਕ। ਤੇ ਤੁਸੀਂ ਬਾਈ ਆਪਣਾ ਇੱਕ ਵਾਰ ਨੰਬਰ ਬੋਲ ਦਿਓ ਕਈ ਵਾਰੀ ਕਿਸੇ।
ਮੇਰਾ ਨੰਬਰ 3886244005। ਆਪਣੀ ਹੈਗੀ ਦੁਕਾਨ ਪਿਆਸਾ ਵਿਤੋਰੀਓ ਤੇ ਨਾਰਥ ਦੇ ਵਿੱਚ ਬਰੇਸ਼ੀਆ 'ਚ ਵੀ ਆ, ਉੱਥੇ ਹੈਗੀ ਆ ਕੋਰਸੋ ਜੁਸੈਪੇ 28।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਈ ਜਰੂਰ ਸੇਵਾ ਦਾ ਮੌਕਾ ਦਿਓ, ਰਲ ਮਿਲੇ ਕੰਮ ਚੱਲਦਾ। ਪਰਦੇਸਾਂ ਬੈਠੇ ਸਾਰੇ ਭੈਣ ਭਰਾ, ਠੀਕ ਨਹੀਂ? ਤੇ ਸਭ ਦੀ ਮਤਲਬ ਇਹ ਚਾਹੀਦਾ ਹੁੰਦਾ ਵੀ ਸਾਰੇ ਰਲ ਮਿਲੇ ਕੰਮ ਚੱਲਣਾ, ਸਭ ਦਾ ਫਰਜ਼ ਬਣਦਾ ਹੈ। ਜਿੱਦਾਂ ਬਾਈ ਉਹਨੂੰ ਚੱਲ ਗਏ ਆਪਣੇ ਪੀਜ਼ਾ ਖਾਣ ਵਾਸਤੇ, ਅਸੀਂ ਵੀ ਸਾਡਾ ਸਬੱਬ ਬਣੂ ਕਦੇ।
ਪੀਜ਼ਾ ਭਾਜੀ ਬਹੁਤ ਸਵਾਦ ਹੀ ਬਣਾਉਂਦੇ, ਤੁਸੀਂ ਆਉਣਾ ਹੀ ਅਸੀਂ ਦੂਰੋਂ ਦੂਰੋਂ।
ਨਹੀਂ, ਪਿਆਰ ਦੀ ਗੱਲ, ਸਹੀ ਗੱਲ ਹੈ ਬਾਈ, ਸਹੀ ਗੱਲ ਹੈ ਬਾਈ।
ਹਾਂਜੀ, ਸਵਾਦ ਤੇ ਪਿਆਰ ਕਰਕੇ ਭਾਜੀ।
ਤੇ ਠੀਕ ਹੈ ਬਾਈ, ਬਹੁਤ thank you, ਧੰਨਵਾਦ।
okay ਭਾਜੀ, ਗ੍ਰਾਸੇ ਭਾਜੀ, ਬਹੁਤ ਬਹੁਤ ਯਾਰ।
ਐਦਾਂ ਹੀ ਰਲਦੇ ਮਿਲਦੇ ਰਹੋ, ਆਉਂਦੇ
ਜ਼ਰੂਰ
ਗ੍ਰਾਸੀ ਭਾਜੀ, ਗ੍ਰਾਸੇ
ਰਹੋ।
ਜੀ, ਓਕੇ ਜੀ ਭਾਈ, ਸਤਿ
ਭਾਜੀ,
ਠੀਕ ਹੈ ਬ్రో, ਓਕੇ ਜੀ, ਓਕੇ ਓਕੇ ਵੀਰੇ,
ਸ੍ਰੀ ਅਕਾਲ ਜੀ।
ਓਕੇ ਭਾਜੀ ਯਾਰ।
ਓਕੇ ਬ్రో, ਮੁਬਾਰਕਾਂ ਫਿਰ ਇੱਕ ਵਾਰ ਤੁਹਾਨੂੰ।
ਗ੍ਰਾਸੇ ਭਾਜੀ,
ਓਕੇ ਬਾਈ ਜੀ।
ਦਾਲ ਮੱਖਣੀ, ਦਾਲ ਮੱਖਣੀ
ਗ੍ਰਾਸੇ ਭਾਜੀ।
ਦਾਲ ਮੱਖਣੀ ਪੀਜ਼ਾ ਬਾਈ, ਬਾਈ ਬਾਈ ਕਹਿੰਦਾ ਦਾਲ ਮੱਖਣੀ ਪੀਜ਼ਾ ਬਣਾਓ ਅਗਲੀ ਵਾਰੀ।
ਦਾਲ ਮੱਖਣੀ ਪੀਜ਼ਾ ਭਾਜੀ ਬਹੁਤ ਸਵਾਦ।
ਸਹੀ ਗੱਲ ਹੈ।
ਮੈਂ ਇੰਡੀਆ ਖਾਦਾ ਸੀਗਾ, ਤੁਹਾਡੇ ਕੋਲ ਵੀ ਖਾਣਾ ਚਾਹੁੰਦਾ।
ਸੌਸ ਪਾ ਕੇ।
ਕੋਕੂਰ ਕੁਮਾ।
ਨਾ ਨਾ, ਸੌਸ ਨਹੀਂ, ਤੜਕਾ ਲਾ ਕੇ
ਕੜੀ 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 ਪਕੌੜਾ ਪੀਜ਼ਾ ਕਦੇ।
ਕੜੀ ਪਕੌੜਾ ਪੀਜ਼ਾ।
ਟਾਈਮ ਹੁਣ ਮਿੱਤਰੋ 11 ਵਜੇ ਦੇ ਵਿੱਚ 5 ਮਿੰਟ ਰਹਿ ਗਏ ਆ ਤੇ ਆਪਣਾ ਵੀ ਕੰਮਕਾਰ ਖਤਮ ਹੋ ਗਿਆ, ਆਪਾਂ ਹੀ ਚੱਲਦੇ ਘਰ ਨੂੰ। ਚੱਲੀ ਸ਼ਰਸ਼ਾ, ਚਲੋ ਚੱਲੀਏ ਮਨ।
ਚਲੋ। ਹਾਂਜੀ ਹਾਂਜੀ।
ਤੇ ਆਪਾਂ ਹੁਣ ਚੱਲੇ ਮਿੱਤਰੋ ਘਰ ਨੂੰ ਤੇ ਬਾਕੀ ਹੁਣ ਜਾ ਕੇ Vlog ਦੀ ਕਰਦੇ ਆ, ਐਡੀਟਿੰਗ ਵਗੈਰਾ ਕਰਦੇ ਆ। ਤੇ Vlog ਇੱਥੇ ਆਪਾਂ ਆਪਣਾ ਜਿਹੜਾ ਬੰਦ ਕਰਦੇ ਆ। ਉਮੀਦ ਕਰਦੇ ਆ ਤੁਹਾਨੂੰ ਆਪਣਾ ਜਿਹੜਾ Vlog ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ ਨੂੰ ਮਿਲਾਂਗੇ ਹੋਰ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।